ਲੈ ਵੀ ਫੀਡ ਆਪਣਾ ਹੋ ਗਿਆ ਪੰਜ ਕੁਇੰਟਲ ਤਰੇਹਠ ਕਿਲੋ ਬਾਰਾਂ ਹਜ਼ਾਰ ਦੋ ਸੌ ਨੱਬੇ ਰੁਪਈਆਂ ਦਾ। ਕਣਕ ਤੇ ਸਰੋਂ ਆਪਦੀ ਆ। ਧੁੱਪ ਨਿਕਲੇ ਨਾਲੇ ਮੀਂਹ ਪਈ ਜਾਂਦਾ, ਗਿੱਦੜ ਗਿੱਦੜ ਦਾ ਵਿਆਹ ਹੁੰਦਾ ਬਈ। ਲਓ ਵੀ ਜੋਰਾਂ ਤੇ ਚੱਲ ਪਿਆ ਕੰਮ ਹੁਣ, ਪਤਾਸੇ ਜਿੱਡੀ ਜਿੱਡੀ ਕਣੀ ਡਿੱਗਦੀ ਆ ਦੇਖੋ। ਲੈ ਵੀ ਮਿਸਤਰੀ ਨੇ ਦੁਬਾਰੇ ਮੋੜਤਾ, ਕਹਿੰਦਾ ਵੀ ਇਹ ਤਾਰ ਨਹੀਂ, ਕਹਿੰਦਾ ਜੇ ਵਧੀਆ ਪਾਉਣੀ ਆ ਤਾਂ ਕੰਪਲੀਟ ਰੇਜ ਨਾਲ ਫੜ ਕੇ ਲਿਆ। ਤਾਂ ਚੱਲਦੇ ਆਂ, ਦੁਕਾਨ ਨੇੜੇ ਹੀ ਆ। ਮੀਂਹ ਪੈਣ ਲੱਗ ਗਿਆ ਬਾਹਰੇ, ਮੋਟੀ ਮੋਟੀ ਕਣੀ ਚੱਲਦੀ ਆ, ਬੱਦਲਵਾਈ ਵੀ ਪੂਰੀ ਹੋਈ ਪਈ ਅੱਜ। ਤਾਂ ਦਿਖਾਉਂਦੇ ਆ ਤੁਹਾਨੂੰ ਬਾਹਰਲਾ ਮਾਹੌਲ। ਬੱਦਲਵਾਈ ਤਾਂ ਸਵੇਰ ਦੀ ਹੋਈ ਪਈ ਆ, ਤਿੰਨ ਤਰੀਕ ਦਾ ਮੀਂਹ ਦੱਸਿਆ ਸੀ, ਅੱਜ ਦੋ ਤਰੀਕ ਹੀ ਆ, ਦੋ ਤਰੀਕ ਨੂੰ ਹੀ ਮੀਂਹ ਚੱਲਦਾ ਦੱਸਿਆ ਵਾਹਵਾ ਹੋਇਆ। ਬਾਹਰੇ ਗਿੱਲਾ ਗਿੱਲਾ ਹੋਇਆ ਪਿਆ, ਪਰ ਕਣੀਆਂ ਜਿਹੜੀ ਮੋਟੀ ਮੋਟੀ ਆ ਬਰੀਕੀ ਚ ਦੇਖ ਸਕਦੇ ਹੋ, ਸਾਰਾ ਗਿੱਲਾ ਗਿੱਲਾ ਕਰਿਆ ਪਿਆ ਦੇਖੋ। ਉਹ ਸਾਰਾ ਜੱਕੀ ਵੀ ਵਿਚਾਰਾ ਅੰਦਰ ਹੀ ਬਾਹਰੇ ਭੱਜ ਗਿਆ।
ਹਾਂ, ਬਾਹਰੇ ਕੋਈ ਜਾਂਦਾ ਨਹੀਂ। ਆ ਐਂਡੀ ਦਾ ਉਹ ਜੱਸੂ ਲੈ ਲਿਆ ਪਿੰਡੀ ਪਿੰਡੀ ਜਾ ਕੇ ਉਧਰੋਂ, ਉਹਦੇ ਨਾਲ ਤਾਂ ਕਲੋਰ ਹੋ ਰਿਹਾ, ਮੂੰਹ ਤੇ ਆ ਜਾਂਦੀ ਆ ਉਹ।
ਹਾਂ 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 ਓਏ, ਠੰਡ ਹੋ ਗਈ ਹੈ ਨਾ,
ਬਾਬਾ ਜੀ ਚੱਕ ਲਈ ਉੱਥੇ ਪਈ ਕਿਸੇ ਦੀ।
ਆ ਜਾ ਉਰੇ ਰਾਤ ਨੂੰ ਬੋਲ ਦੇ ਮਾਂ। ਬਾਹਰੇ ਤਾਂ ਮੀਂਹ ਪਈ ਜਾਂਦਾ, ਬਾਹਰੇ ਨਹੀਂ ਜਾਣਾ ਆਪਾਂ।
ਨਿੱਕੀ ਦੇਖੀ ਵੀ ਨਿੱਕੀ।
ਆਵੇ ਜੱਕੀ,
ਇਹ ਮੇਰੇ ਵੀ ਵੇਖਦੀ ਆ ਨਾ।
ਹਾਂ ਇਹ ਤਾਂ ਦੰਦੀ ਨਹੀਂ ਵੜ ਸਕਦਾ,
ਹਾਂ, ਬਾਹਰ ਖੇਡੇ ਨਾ।
ਖੜਕਦੀ ਆ ਇਹ।
ਹਾਂ,
ਇਹ ਇੱਥੇ
ਲੜੀ ਨਹੀਂ ਪਿਆ।
ਲੜਦਾ ਓਏ। ਮੁੜ ਮੁੜ ਮੀਂਹ ਆਈ ਜਾਂਦਾ ਬਾਈ, ਹਵਾ ਬਹੁਤ ਤੇਜ਼ ਚੱਲੀ ਜਾਂਦੀ ਆ। ਦੋ ਕੁ ਮਿੰਟ ਮੀਂਹ ਹਟਿਆ ਤੀ, ਦੁਬਾਰੇ ਫੇਰ ਸ਼ੁਰੂ ਹੋ ਗਿਆ। ਦੇਖੋ ਆਪਾਂ ਕੱਖ ਪਾਉਣ ਜਾਣੇ ਆ ਮੱਝਾਂ ਨੂੰ, ਹੁਣ ਜਾਣ ਕਣੀਆਂ ਦੇਖ ਝਾਕੀ ਜਾਂਦੇ ਆ ਵੀ ਜੇ ਮੀਂਹ ਹਟੇ ਤਾਂ ਜਾਈਏ ਆਪਾਂ, ਤਾਂ ਕਣੀਆਂ ਡਿੱਗਦੀਆਂ ਸਾਨੂੰ ਦਿੰਦੀਆਂ ਹੋਣਗੀਆਂ। ਦੇਖੋ ਵੈਸੇ ਅੱਜ ਦੁਬਾਰੇ ਹੁਣੀ ਸਟਾਰਟ ਹੋਇਆ, ਪਰ ਕਣੀਆਂ ਇੰਨੀ ਤੇਜ਼ ਪੈਂਦੀ ਹੈ ਕਿ ਦੋ ਮਿੰਟਾਂ ਦੇ ਵਿੱਚ ਵਿੱਚ ਗਿੱਲਾ ਹੋ ਜੂ। ਹਾਂ ਬਾਈ, ਲਓ ਵੀ ਜੋਰਾਂ ਤੇ ਚੱਲ ਪਿਆ ਕੰਮ ਹੁਣ, ਪਤਾਸੇ ਜਿੱਡੀ ਜਿੱਡੀ ਕਣੀ ਡਿੱਗਦੀ ਆ ਦੇਖੋ। ਧੁੱਪ ਨਿਕਲੇ ਨਾਲੇ ਮੀਂਹ ਪਈ ਜਾਂਦਾ, ਗਿੱਦੜ ਗਿੱਦੜ ਦਾ ਵਿਆਹ ਹੁੰਦਾ ਬਈ। ਲੈ ਵੀ ਰੇੜੀ ਦੀ ਟੁੱਟ ਗਈ ਕਲੱਚ ਵਾਲੀ ਤਾਰ ਤੇ ਇੱਕ ਹਲ ਦਾ ਹੈਂਡਲ, ਇੱਕ ਤਾਰ ਲੈਂਦੀ, ਇੱਕ ਰਾਵੜਾ ਹੈਂਡਲ ਚ ਪਾਉਣ ਵਾਲੀਆਂ, ਆਹ ਤਾਰ ਟੁੱਟ ਗਈ, ਹੈਂਡਲ ਦੇਖੋ ਕਿਵੇਂ ਕਰਦਾ। ਮੀਂਹ ਪਈ ਜਾਂਦਾ, ਰੌਣਕ ਪੂਰੀ ਲੱਗੀ ਹੋਈ ਆ, ਹਵਾ ਵੀ ਫੁੱਲ ਚੱਲਦੀ ਆ, ਕਣੀ ਵੀ ਡਿੱਗ ਰਹੀ ਆ। ਜੇ ਜ਼ਿਆਦਾ ਮੀਂਹ ਆ ਗਿਆ ਕੰਮ ਖਰਾਬ ਹੋ ਜਾਊਗਾ। ਮਿਸਤਰੀ ਨੂੰ ਕਿਹਾ ਵੀ ਪਹਿਲਾਂ ਪਹਿਲਾਂ ਛੇਤੀ ਛੇਤੀ ਮੈਨੂੰ ਤੋਰ ਦੇ, ਤੇ ਕਹਿੰਦਾ ਚੈਨ ਵੀ ਢਿੱਲੀ ਹੈ, ਚੈਨ ਕਹਿੰਦਾ ਫੇਰ ਕਰੂੰ ਸੈੱਟ, ਵੀ ਪਹਿਲਾਂ ਤੂੰ ਆਹ ਕਲੱਚ ਵਾਲੀ ਤਾਰ ਪਵਾ ਲਾ ਤੇ ਇੱਕ ਆਹ ਪਵਾ ਲੈ। ਲੈ ਵੀ ਮਿਸਤਰੀ ਨੇ ਦੁਬਾਰੇ ਮੋੜਤਾ, ਕਹਿੰਦਾ ਵੀ ਇਹ ਤਾਰ ਨਹੀਂ, ਕਹਿੰਦਾ ਜੇ ਵਧੀਆ ਪਾਉਣੀ ਆ ਤਾਂ ਕੰਪਲੀਟ ਰੇਜ ਨਾਲ ਫੜ ਕੇ ਲਿਆ। ਤਾਂ ਚੱਲਦੇ ਆਂ, ਦੁਕਾਨ ਨੇੜੇ ਹੀ ਆ। ਆ ਲਿਆਂਦੀ ਬਈ ਰੇਜ ਨਾਲ, ਉਹ ਆਈ ਸੀ ਵੀਹ ਰੁਪਈਆਂ ਦੀ, ਤਾਂ ਇਹ ਆਈ ਇੱਕ ਸੌ ਸੱਤਰ ਰੁਪਈਆਂ ਦੀ। ਦੇਖ ਸਕਦੇ ਹੋ ਤੁਸੀਂ, ਡੇਢ ਸੌ ਦਾ ਫਰਕ ਹੈ। ਉਹ ਕੱਲੀ ਤਾਰ ਸੀ, ਆ ਕੰਪਲੀਟ ਤਾਰ ਆ ਤੇ ਰੀਜਨਲ ਤਾਰ ਆ। ਆਹ ਆਪਣੀਆਂ ਗਾਈਆਂ ਬਈ, ਗਾਈਆਂ ਆਪਣੇ ਕੋਲੇ ਰੱਖੀਆਂ ਹੋਈਆਂ ਨੇ, ਸਾਰੀਆਂ ਗਾਈਂ ਨੇ ਵੈਸੇ ਤਾਂ। ਜੇ ਦੁੱਧ ਵਾਲਿਆਂ ਦੀ ਗੱਲ ਕਰਾਂਗੇ, ਇੱਕ, ਦੋ, ਤਿੰਨ, ਤਿੰਨੇ ਹੀ ਤਾਜ਼ੀਆਂ ਗੀਆਂ ਤੇ ਇੱਕ ਤਾਜ਼ੀ ਆਪਣੀ ਜਿਹੜੀ ਘਰ ਵਾਲੀ ਆ, ਉਹ ਸਾਹਮਣੇ ਖੜੀ ਆ। ਇੱਧਰ ਰਹਿੰਦੇ ਨੇ ਪੰਜ ਸੱਤ ਕੁ ਦਿਨ ਸੂਣ ਦੇ। ਆਹ ਹਜੇ ਬੱਚੀ ਛੋਟੀ ਐ। ਤਾਂ ਇੱਧਰ ਤਿੰਨੇ ਇਹ ਵੀ ਬੱਚੀਆਂ ਨੇ, ਇਹ ਵੀ ਛੋਟੀਆਂ ਨੇ। ਤਾਂ ਇੱਕ ਆਹ ਖੜੀ ਆ ਅੰਦਰ, ਤਾਂ ਕਲੀ ਪਾਈ ਹੋਈ ਤੁਸੀਂ ਦੇਖ ਸਕਦੇ ਹੋ। ਜਦ ਜਿਹੜੀ ਨਾ ਹੁਣ ਮੂੰਹ ਖੁਰ ਦੀ ਬਿਮਾਰੀ ਚੱਲਦੀ ਹੈ ਮੱਝਾਂ ਗਾਵਾਂ ਨੂੰ, ਉਹਨਾਂ ਕਰਕੇ ਡਾਊਨ ਹੋ ਗਈ। ਸ਼ਾਇਦ ਹੋ ਸਕਦਾ ਵੀ ਉਹੀ ਕਾਰਨ, ਕਾਰਨਾਂ ਦਾ ਹਜੇ ਪਤਾ ਨਹੀਂ ਨਾ ਲੱਗਿਆ। ਇੱਕ ਲੱਤ ਤੋਂ ਸਵੇਰ ਦੀ ਲੰਗ ਮਾਰੀ ਜਾਂਦੀ ਹੈ, ਖੜਦੀ ਮਸੀਆਂ ਦੇ। ਇਹ ਲੱਤ ਤੋਂ ਪ੍ਰੋਬਲਮ ਆਉਂਦੀ ਜਿਹੜੀ ਮੂਹਰਲੀ ਲੱਤ ਹੈ ਇਹਦੀ। ਸੋ ਇਸ ਕਰਕੇ ਡਾਕਟਰ ਕਹਿੰਦਾ ਵੀ ਇਹਨੂੰ ਅਲੱਗ ਤੋਂ ਕੱਲੀ ਨੂੰ ਕਰ ਦੋ, ਨਹੀਂ ਕਿਉਂਕਿ ਤੁਹਾਡੇ ਬੱਸੀਆਂ ਗਾਈਆਂ ਰੱਖੀਆਂ ਹੋਈਆਂ ਨੇ, ਨਹੀਂ ਤੁਹਾਨੂੰ ਸਾਰੀਆਂ ਨੂੰ ਹੋ ਜੂ, ਇਹਦਾ ਹੱਲ ਕੋਈ ਨਹੀਂ। ਤਾਂ ਕਰਕੇ ਵੀ ਜਿਹਦੇ ਗਾਈਆਂ ਗੂਈਆਂ ਰੱਖੀਆਂ ਹੋਈਆਂ, ਗਾਈਆਂ ਮੱਝਾਂ ਰੱਖੀਆਂ ਹੋਈਆਂ, ਉਹਦਾ ਬਚਾਅ ਰੱਖੋ। ਜੇ ਕੋਈ ਪਸ਼ੂ ਢਿੱਲਾ ਮੱਠਾ ਲੱਗਦਾ, ਰੱਬ ਨਾ ਕਰੇ ਕਈ ਵਾਰ ਹੋ ਜਾਂਦਾ ਜਿਵੇਂ ਆਹ ਹੋਈ ਹੈ, ਤਾਂ ਉਹਨੂੰ ਦੂਜੇ ਪਸ਼ੂਆਂ ਤੋਂ ਅਲੱਗ ਹੀ ਰੱਖੋ। ਤਾਂ ਸਪੈਸ਼ਲ ਲੱਕੜ ਦੀ ਖੁਰਲੀ ਅੰਦਰ ਲਾ ਕੇ ਇਹਨੂੰ ਕੱਲੀ ਨੂੰ ਅੰਦਰ ਕੀਤਾ ਹੋਇਆ। ਚੋਣੀ ਚੋਣੀ ਤਾਂ ਔਖੀ ਹੋ ਜੂ ਅੰਦਰ, ਚੱਲ ਫਿਰ ਵੀ ਹੈ ਨਾ ਜਿੰਨੀ ਕੁ ਹੋ ਸਕੇ ਉਨੀ ਕੁ ਕੇਅਰ ਕਰਨੀ ਚਾਹੀਦੀ ਹੈ। ਸੋ ਆਹ ਇਹਦੀ ਬੱਚੀ ਹੈ, ਬੱਸੀ ਛੱਡਣ ਵੇਲੇ ਵੀ ਆਪਾਂ ਨੂੰ ਡਰ ਲੱਗੂਗਾ ਵੀ ਯਾਰ ਕਿਤੇ ਇਹਨੂੰ ਵੀ ਨਾ ਹੋ ਜੇ। ਇਹ ਚੀਜ਼ਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ। ਬਾਕੀ ਪਹਿਲਾਂ ਮੀਂਹ ਮੂੰਹ ਪੈਂਦਾ ਸੀ, ਅੱਜ ਬੱਦਲਬਾਈ ਕਾਫੀ ਹੋ ਰਹੀ ਸੀ। ਚਲੋ ਹਜੇ ਤੱਕ ਮੌਸਮ ਸਾਫ਼ ਹੈ, ਜੇ ਮੌਸਮ ਸਾਫ਼ ਰਹੇ, ਮੌਸਮ ਸਾਫ਼ ਨਾਲ ਵੀ ਇਹ ਬਿਮਾਰੀ ਦਾ ਰੋਕਥਾਮ ਹੋ ਜਾਂਦੀ ਹੈ, ਪਰ ਜੇ ਬੱਦਲਬਾਈ ਰਹੇ ਤਾਂ ਵੀ ਇਹ ਚੀਜ਼ਾਂ ਜ਼ਿਆਦੇ, ਕਿਉਂਕਿ ਲੱਗਦੇ ਲੱਗਦੀਆਂ ਬਿਮਾਰੀਆਂ ਨੇ, ਸੂਤ ਦੀਆਂ ਬਿਮਾਰੀਆਂ ਨੇ, ਤਾਂ ਕਰਕੇ ਇਹ ਜ਼ਿਆਦੇ ਹੋ ਜਾਂਦੀਆਂ ਨੇ। ਸੱਤ ਵੱਜ ਗਏ, ਹਵਾ ਦਾ ਮਾਹੌਲ ਪੂਰਾ ਫੁੱਲ ਹੋਇਆ ਪਿਆ, ਬੱਦਲਬਾਈ ਵੀ ਪੂਰੀ ਆ, ਤੁਸੀਂ ਦੇਖ ਸਕਦੇ ਹੋ। ਬੱਦਲ ਤੁਹਾਨੂੰ ਧੁੰਦਲੇ ਧੁੰਦਲੇ ਜੇ ਦੀਂਦੇ ਹੋਣੇ। ਦੇਖੋ ਹਨੇਰਾ ਪੂਰਾ ਫੁੱਲ ਹੋਇਆ ਪਿਆ, ਹਵਾ ਚੱਲਦੀ ਆ ਪੂਰੇ ਜ਼ੋਰਾਂ ਤੇ, ਠੰਡੀ ਠਾਰ ਹਵਾ ਚੱਲਦੀ ਆ। ਅੱਜ ਕਈ ਥਾਵਾਂ ਤੇ ਸੁਣਨ ਨੂੰ ਆਇਆ ਕਹਿੰਦੇ ਵੀ ਗੜੇ ਪਏ ਆ, ਪਰ ਨੁਕਸਾਨ ਆ ਕਿਉਂਕਿ ਫਸਲਾਂ ਹੁਣ ਨਿਸਰਨ ਤੇ ਆਈਆਂ ਹੋਈਆਂ ਨੇ, ਜੋਬਨ ਤੇ ਨੇ। ਦੇਖੋ ਹਵਾ, ਦਰਖਤ ਸ਼ੂਕਦੇ ਨੇ ਜਮਾਂ, ਰਾਤ ਨੂੰ ਫੁੱਲ ਹਨੇਰਾ ਹੋਇਆ ਪਿਆ। ਸੋ ਆਪਾਂ ਖੇਤ ਵਾਲੀ ਸੜਕ ਦੇ ਉੱਤੇ ਜਾਂਦੇ ਆ। ਆਹ ਸੂਆ ਆ ਗਿਆ, ਸ਼ਾਇਦ ਹਨੇਰੇ ਚ ਨਾ ਦੀਂਦਾ ਹੋਵੇ। ਇੱਧਰ ਵੀ ਬੋਹੜ ਲੱਗਿਆ ਹੋਇਆ, ਦਰਖਤ ਵੱਡਾ। ਸੂਆ ਸਾਹਮਣੇ ਪਹੀ ਆਪਣੇ ਖੇਤਾਂ ਵੱਲ ਨੂੰ ਜਾਂਦੀ ਆ। ਸੋ ਆਪਾਂ ਆ ਗਏ ਸੈਰ ਕਰਨ।
ਮਸਤ ਹੋਇਆ ਪਿਆ ਪੂਰਾ। ਸਵੇਰ ਦੇ ਵੱਜ ਗਏ ਨੌ, ਅੱਜ ਦਾਣਾ ਖਤਮ ਹੋ ਗਿਆ, ਇੱਕ ਦਿਨ ਦਾ ਹੀ ਰਹਿ ਗਿਆ ਕੱਲ ਕੱਲ ਦਾ। ਤਾਂ ਅੱਜ ਆਪਾਂ ਦਾਣਾ ਕਰਾ ਕੇ ਲਿਆਉਣੇ ਆ ਫੀਡ ਹੌਲੀ ਹੌਲੀ। ਤਾਂ ਆਪਣੇ ਇੱਥੇ ਚੱਕੀਆਂ ਲੱਗੀਆਂ ਹੋਈਆਂ ਨੇ ਫੀਡ ਕਰਨ ਵਾਲੀਆਂ। ਆਹ ਕਣਕ ਲੈ ਕੇ, ਸਰੋਂ ਲੈ ਕੇ, ਬਾਕੀ ਸਮਾਨ ਪਾਵਾਂਗੇ ਉੱਥੋਂ। ਉਧਰ ਬਣਦਾ ਨਾਲਾ ਜਾਂ ਉਧਰ ਐ ਨੀ ਪਤਾ ਇੱਟਾਂ ਰੋੜੇ ਜੇ ਪਏ ਹੋਣ, ਤਾਂ ਆਪਾਂ ਦੇਖਦੇ ਹਾਂ, ਆਪਾਂ ਆਹੀ ਵੀ ਚੱਲਾਂਗੇ ਆਪਣੇ ਵਾਲੀ। ਆਉਣ ਦੇ, ਪਾਲੀ ਡਰਾਈਵਰ ਹੈ ਆ ਇੱਥੇ। ਲੋ ਵੀ ਆ ਗਈ ਦਾਣਾ ਮਿੱਲ, ਇੱਥੋਂ ਦਾਣਾ ਕਰਾਉਣੇ ਆ, ਲੋਹਾ ਕੜਾਈ ਸੜਕ ਤੇ ਆ। ਵੈਸੇ ਦਾਣਾ ਵਧੀਆ ਕਰਦੇ ਨੇ, ਬਾਕੀ ਸਮਾਨ ਸਾਰਾ ਵਧੀਆ ਹੁੰਦਾ ਇਹਨਾਂ ਕੋਲ। ਤਾਂ ਡੈਡੀ ਮਾਰ ਮੋਟਰਸਾਈਕਲ ਤੇ ਆ ਰਿਹਾ, ਹੈਗੇ ਵੀ ਨੇ ਅੰਦਰ, ਹੈਗੇ ਆ ਓਏ। ਚੱਲ ਜੇ ਤਾਂ ਇੱਕ ਦੋ ਮੂਰੇ ਦਾਣੇ ਵਾਲੇ ਹੋਏ ਫਿਰ ਤਾਂ ਲੱਗੂ ਟਾਈਮ, ਦੁਪਹਿਰਾ ਹੋ ਜੂ, ਨਹੀਂ ਫਿਰ ਆਪਾਂ ਜਲਦੀ ਕਰਾ ਲਾਂਗੇ। ਇੱਧਰ ਆਟਾ ਬਾਈ ਪੀਹਾ ਪਿਹਾ ਆਟਾ ਜਾਂ ਆਟਾ ਬਦਲ ਕੇ ਲਿਜਾ ਸਕਦੇ ਹੋ ਤੁਸੀਂ। ਸੋਇਆਬੀਨ, ਕਣਕ, ਮਸਟਰਡ, ਸਰੋਂ, ਗੁੱਲੀ ਡੰਡਾ, ਕਣਕ। ਤਾਂ ਹਜੇ ਕਾਫੀ ਚੀਜ਼ਾਂ ਹੋਰ ਵੀ ਪੈਣੀਆਂ ਨੇ ਬੜੇਵੇਂ ਗ੍ਰਾਈਂਡ ਕਰਕੇ। ਵੀ ਫੀਡ ਆਪਣਾ ਹੋ ਗਿਆ ਪੰਜ ਕੁਇੰਟਲ ਤਰੇਹਠ ਕਿਲੋ ਬਾਰਾਂ ਹਜ਼ਾਰ ਦੋ ਸੌ ਨੱਬੇ ਰੁਪਈਆਂ ਦਾ। ਕਣਕ ਤੇ ਸਰੋਂ ਆਪਦੀ ਆ।
ਰੇੜਾ ਲਿਆਉਂਦੇ ਨਾ ਰੇੜਾ।
ਲੇਟੀ ਕਰਾਉਣੀ ਆ। ਆ ਲਾਤੀਆਂ ਵੀ ਧਾਂਗਾਂ ਦਾਣੇ ਦੀਆਂ, ਇਹ ਫੀਡ ਕਰਾ ਕੇ ਲਿਆਂਦਾ। ਗਿਆਰਾਂ ਗੱਟੇ ਨੇ ਇਹ, ਪੰਜ ਇੱਧਰ ਪੰਜ ਇੱਧਰ, ਇੱਕ ਗੱਟਾ ਸ਼ਾਇਦ ਵਿੱਚ ਖੋਲਤਾ ਹੋਊ। ਆ ਗਿਆ ਕਾਰਗਿਲ ਫੀਡ, ਉਹ ਪਰਲੇ ਪਾਸੇ ਪਿਆ, ਉੱਨੀ ਸੌ ਦਾ ਗੱਟਾ ਆਇਆ ਸੀ। ਉਹ ਇੱਕ ਸਾਲ ਦੀ ਬੱਚੀ ਹੈ ਤਾਂ ਉਹਦੇ ਵਾਸਤੇ ਆ, ਛੋਟੀਆਂ ਬੱਚੀਆਂ ਵਾਸਤੇ ਪਾਊਡਰ ਜਿਹਾ ਹੁੰਦਾ ਇੱਕ। ਸੋ ਹਾਂਜੀ ਦੋਸਤੋ, ਅੱਜ ਦਾ Vlog ਆਪਣਾ ਇੱਥੇ ਤੱਕ ਦੀ। ਵੀਡੀਓ ਵਧੀਆ ਲੱਗੀ ਲਾਈਕ ਕਰੋ, ਸ਼ੇਅਰ ਕਰੋ, ਜੋ ਚੈਨਲ ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Okay, bye bye, take.